ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਤੇ, ਸਲਾਮ ਜੀ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਵਧੀਆ, ਤੰਦਰੁਸਤ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਮੈਂ ਬਹੁਤ ਬਹੁਤ ਦਿਨਾਂ ਬਾਅਦ ਫਿਰ ਤੋਂ ਬਲੌਗ ਸਟਾਰਟ ਕਰ ਰਹੀ ਹਾਂ ਤੇ ਦੁਪਹਿਰ ਦਾ ਟਾਈਮ ਹੈਗਾ ਤੇ ਮੈਂ ਅੱਜ ਦੁਪਹਿਰ ਦੇ ਟਾਈਮ ਤੋਂ ਬਲੌਗ ਸਟਾਰਟ ਕਰ ਰਹੀ ਹਾਂ, ਕਿਉਂਕਿ ਮੈਂ ਵੈਸੇ ਰੈਸਪੀ ਤਾਂ ਨਹੀਂ ਕੋਈ ਸ਼ੇਅਰ ਕਰਨੀ ਹੈਗੀ ਤੇ ਲੰਚ ਦਾ ਟਾਈਮ ਹੈਗਾ, ਫਿਰ ਉਸ ਤੋਂ ਬਾਅਦ ਅਸੀਂ ਤਿਆਰ ਹੋ ਕੇ ਪਿੰਡ ਨੂੰ ਜਾਣਾ ਹੈ, ਕਿਉਂਕਿ ਪਿੰਡ Dr Saab ਦਾ ਜਿਹੜਾ ਛੋਟਾ ਬ੍ਰਦਰ ਹੈ ਉਹਨਾਂ ਦੇ ਲੈਂਟਰ ਪੈਣਾ ਹੈ, ਇਸ ਕਰਕੇ ਆਪਾਂ ਨੇ ਪਿੰਡ ਨੂੰ ਜਾਣਾ ਹੈ। ਕੱਲ੍ਹ ਲੈਂਟਰ ਪੈਣਾ ਵੈਸੇ ਤਾਂ, ਫਿਰ ਅਸੀਂ ਹੁਣ ਅੱਜ ਸ਼ਾਮ ਨੂੰ ਨਿਕਲਾਂਗੇ। ਇਹ ਮੈਂ ਸਬਜ਼ੀ ਬਣਾ ਰਹੀ ਹਾਂ ਜੀ ਮੂੰਗਰਿਆਂ ਦੀ ਤੇ ਆਲੂ ਦੀ। ਤੁਸੀਂ ਕਹੋਗੇ ਇਸ ਰੁੱਤ ਵਿੱਚ ਮੂੰਗਰੇ? ਇਹ ਮੂੰਗਰੇ ਮੈਂ ਨਾ ਸਰਦੀਆਂ ਦੇ ਫਰੀਜ਼ ਕਰਕੇ ਰੱਖੇ ਹੋਏ ਸੀ। ਲਓ ਜੀ, ਆਪਣੇ ਮੂੰਗਰੇ ਦੇਖੋ ਬਣ ਕੇ ਤਿਆਰ ਹੋ ਗਏ, ਬਹੁਤ ਹੀ ਟੇਸਟੀ ਟੇਸਟੀ, ਤੇ ਬਿਲਕੁਲ ਵੀ ਨਹੀਂ ਲੱਗ ਰਿਹਾ ਹੈਗਾ ਕਿ ਇਹ ਮੈਂ ਮੂੰਗਰੇ ਸਰਦੀਆਂ ਦੇ ਫਰੀਜ਼ ਕਰਕੇ ਰੱਖੇ ਹੋਏ ਨੇ। ਬਿਲਕੁਲ ਹੀ ਇੱਦਾਂ ਲੱਗ ਰਿਹਾ ਜਿਵੇਂ ਫਰੈਸ਼ ਫਰੈਸ਼ ਮੂੰਗਰੇ ਹੁਣੇ ਹੀ ਬਣਾਇਆ ਵੀ ਤੋੜ ਕੇ ਲਿਆ ਕੇ ਬਣਾਏ ਆ। ਬਹੁਤ ਹੀ ਟੇਸਟੀ ਬਣੇ ਆ, ਕੋਈ ਸਵਾਦ ਦਾ ਫਰਕ ਨਹੀਂ ਪਿਆ ਹੈਗਾ ਫਰੀਜ਼ ਮੂੰਗਰਿਆਂ ਦਾ। ਹਾਂਜੀ, ਮੈਂ ਇੱਕ ਨਾ ਹੋਰ ਥੋੜ੍ਹਾ ਜਿਹਾ ਚੇਂਜ ਕੀਤਾ ਹੈ ਆਪਣਾ ਜਿਹੜਾ ਡਾਈਨਿੰਗ ਏਰੀਆ ਹੈਗਾ ਹੈ, ਉੱਥੇ ਮੈਂ ਥੋੜ੍ਹੀ ਜਿਹੀ ਚੇਂਜ ਕੀਤੇ ਆ ਅਤੇ ਕਰਟਨ ਵਗੈਰਾ ਵੀ ਚੇਂਜ ਕੀਤੇ ਆ ਅਤੇ ਵਾਲਪੇਪਰ ਲਗਾਇਆ ਸੀਗਾ ਅਸੀਂ, ਵਾਲਪੇਪਰ ਚੇਂਜ ਕੀਤੇ ਆ, ਉਹਦੇ ਨਾਲ ਹੀ ਮੈਚਿੰਗ ਫਿਰ ਮੈਂ ਔਨਲਾਈਨ ਪਰਦੇ ਮੰਗਵਾਏ ਸੀ ਅਤੇ ਦਿਖਾਉਂਦੀ ਹਾਂ ਮੈਂ ਤੁਹਾਨੂੰ। ਅਤੇ ਇੱਕ ਅਸੀਂ ਨਵਾਂ ਜਿਹੜਾ ਹੈਗਾ ਏ ਡਾਈਨਿੰਗ ਟੇਬਲ ਬਣਾਇਆ ਸੀ, ਜਿਹੜਾ ਪਹਿਲਾਂ ਗੋਲ ਡਾਈਨਿੰਗ ਟੇਬਲ ਸੀ ਉਹਦੀ ਅਸੀਂ ਉਹਨੂੰ ਕਟਿੰਗ ਕਰਕੇ ਉਹਦੀ ਸ਼ੇਪ ਥੋੜ੍ਹੀ ਜਿਹੀ ਹੋਰ ਚੌਰਸ ਟਾਈਪ ਜੇ ਬਣਾ ਦਿੱਤੀ ਹੈ, ਬੜਾ ਵਧੀਆ ਡਿਜ਼ਾਈਨ ਜਿਹਾ ਬਣ ਗਿਆ ਹੈ। ਉੱਪਰ ਸਨਮਾਈਕਾ ਵਗੈਰਾ ਲਗਾ ਕੇ ਬਹੁਤ ਹੀ ਸੋਹਣਾ ਲੱਗ ਰਿਹਾ ਹੈ। ਅਤੇ ਚਲੋ ਮੈਂ ਤੁਹਾਨੂੰ ਦਿਖਾਉਂਦੀ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਸ ਤਰ੍ਹਾਂ ਦਾ ਲੱਗ ਰਿਹਾ ਮੇਰਾ ਜਿਹੜਾ ਅਸੀਂ ਚੇਂਜ ਕੀਤਾ ਇੱਥੇ ਅਤੇ ਨਵਾਂ ਮੇਕਓਵਰ ਡਾਈਨਿੰਗ ਏਰੀਏ ਨੂੰ। ਲਓ ਜੀ, ਦੇਖੋ ਸਾਡਾ ਡਾਈਨਿੰਗ ਟੇਬਲ ਗੋਲ ਤੋਂ ਅਸੀਂ ਚੌਰਸ ਬਣਾ ਦਿੱਤਾ ਏ। ਇਹ ਇੱਕ ਰਨਰ ਮੈਟ ਜਿਹੜਾ ਹੈਗਾ ਇਹ ਵੀ ਮੈਂ ਔਨਲਾਈਨ ਮੰਗਵਾਇਆ ਸੀ। ਅਤੇ ਆਹ ਦੇਖੋ ਵਾਲਪੇਪਰ, ਅਤੇ ਇਹ ਜਿਹੜੀ ਲਾਈਟ ਹੈ ਇਹ ਵੀ ਔਨਲਾਈਨ ਮੰਗਵਾਈ ਸੀ, ਬੜੀ ਸੋਹਣੀ ਲਾਈਟ ਹੈ ਇਹ। ਅਤੇ ਨਾਲ ਮੈਚਿੰਗ ਮੈਂ ਕਰਟਨ ਮੰਗਵਾ ਲਏ ਆ। ਦੱਸਿਓ ਜੀ ਕਿਸ ਤਰ੍ਹਾਂ ਦਾ ਲੱਗ ਰਿਹਾ ਸਾਡਾ ਡਾਈਨਿੰਗ ਰੂਮ, ਡਾਈਨਿੰਗ ਏਰੀਆ, ਅਤੇ ਇਹ ਵਾਲੇ ਕਰਟਨ ਕਿੱਦਾਂ ਦੇ ਲੱਗ ਰਹੇ ਨੇ, ਜ਼ਰੂਰ ਦੱਸਿਓ ਕਮੈਂਟ ਕਰਕੇ।
ਕਾਫੀ ਇਹਦੀ ਲੁੱਕ ਚੇਂਜ ਹੋ ਗਈ ਹੈ, ਲਾਈਟ ਲਾਈਟ ਜਿਹਾ ਹੁਣ ਹੋ ਗਿਆ, ਬਹੁਤ ਸੋਹਣਾ ਲੱਗ ਰਿਹਾ। ਮੈਨੂੰ ਤਾਂ ਵਧੀਆ ਲੱਗ ਰਿਹਾ। ਹੈਲੋ ਜੀ, ਸ਼ਾਮ ਦਾ ਟਾਈਮ ਹੈ, ਹੁਣ ਅਸੀਂ ਜਾ ਰਹੇ ਹਾਂ ਜੀ ਪਿੰਡ ਨੂੰ। ਪਹਿਲਾਂ ਅਸੀਂ ਕੁਰਾਲੀ ਜਾਵਾਂਗੇ, ਉੱਥੋਂ ਡਾਕਟਰ ਸਾਹਿਬ ਦੇ ਛੋਟਾ ਬ੍ਰਦਰ ਹੈਗਾ ਅਤੇ ਮੇਰੀ ਦਰਾਣੀ, ਉਹਨੂੰ ਉਹਨਾਂ ਨੂੰ ਨਾਲ ਲੈ ਕੇ ਅਸੀਂ ਫਿਰ ਅਸੀਂ ਇਕੱਠੇ ਪਿੰਡ ਜਾਵਾਂਗੇ। ਅਤੇ ਕੱਲ੍ਹ ਨੂੰ ਕਿਉਂਕਿ ਲੈਂਟਰ ਪੈਣਾ ਏ। ਹਾਲੇ ਅਸੀਂ ਮੋਹਾਲੀ ਤੋਂ ਚੱਲੇ ਹਾਂ ਜੀ, ਫਿਰ ਅਸੀਂ ਤੁਹਾਨੂੰ ਪਿੰਡ ਚੱਲ ਕੇ ਮਿਲਦੇ ਹਾਂ। ਓਕੇ ਜੀ। ਇਹ ਦਰਖਤ ਦੇਖੋ ਜੀ ਕਿੰਨੇ ਸੋਹਣੇ ਆ, ਪਰਪਲ ਪਰਪਲ ਇਹਨਾਂ ਦੇ ਉੱਪਰ ਫੁੱਲ ਲੱਗੇ ਹੋਏ ਆ, ਬਹੁਤ ਹੀ ਜ਼ਿਆਦਾ ਸੋਹਣੇ ਲੱਗ ਰਹੇ ਨੇ ਦੂਰ ਤੱਕ।
ਮੈਂ ਕਿਹਾ ਡੇਰੇ ਵਾਲੇ ਜਿੱਤ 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 ਗਏ।
ਲਓ ਜੀ, ਪਹੁੰਚ ਗਏ ਅਸੀਂ ਪਿੰਡ। ਸਭ ਤੋਂ ਪਹਿਲਾਂ ਮੈਂ ਪਲਾਂਟਸ ਦਿਖਾਉਣੀ ਆ ਸਾਡੇ ਘਰ ਦੇ, ਕਿੰਨੇ ਸੋਹਣੇ ਲੱਗ ਰਹੇ ਨੇ ਪਲਾਂਟਸ। ਦੇਖੋ, ਇਹਨੂੰ ਫੁੱਲ ਲੱਗੇ ਹੋਏ ਆ। ਇਹ ਹੈਗਾ ਪੱਥਰ ਚੱਟ। ਕੀ ਗਈ ਹੋਈ ਹੈ। ਦੇਖੋ, ਬਹੁਤ ਸੋਹਣੀ ਗਰੋਥ ਹੋ ਗਈ ਹੈ ਸਾਰੇ ਪਲਾਂਟਸ ਦੀ। ਆਹ ਬੜਾ ਸੋਹਣਾ ਲੱਗ ਰਿਹਾ ਹੈ।
ਮੈਂ ਦੇਖ ਹੋਰ ਭਾਬੀ ਕਰਦੀ ਆ, ਭਾਬੀ ਦਾ ਰੋਟੀਆਂ ਬਣਾਉਂਦੀ ਆ। ਆ ਜਸਵੀਰ ਵਿਹਲੀ ਫਿਰਦੀ ਆ, ਭਾਬੀ ਧਨੀਆ ਤੋੜ ਕੇ ਲਿਆਈ ਆ। ਆ ਭਾਬੀ ਆਹ ਕਰਦੀ ਆ, ਕੰਮ ਕਰਦੀ ਆ। ਤਰੀ ਜਸਵੀਰ।
ਜੀ ਲੈਂਟਰ ਵਾਲੇ ਆ ਗਏ ਨੇ ਤੇ ਹੁਣ ਲੈਂਟਰ ਪੈਣਾ ਸਟਾਰਟ ਹੋਊਗਾ। ਪਹਿਲਾਂ ਮੱਥਾ ਟੇਕਣਗੇ ਮਸ਼ੀਨ ਨੂੰ, ਲੈਂਟਰ ਵਾ ਜਿਹੜੇ ਪਾਉਣ ਵਾਲੀ ਮਸ਼ੀਨ ਹੁੰਦੀ ਆ ਉਹ, ਅਤੇ ਫਿਰ ਉਸ ਤੋਂ ਬਾਅਦ ਸਟਾਰਟ ਕਰਨਗੇ। ਮੱਥਾ ਟੇਕਣ ਲੱਗੇ ਆ। ਪਰਮਾਤਮਾ ਸੁੱਖ ਵਰਤਾਵੇ, ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਵਿੱਚ ਰੱਖੇ ਪਰਮਾਤਮਾ ਸਾਰਿਆਂ ਨੂੰ, ਸਾਰਿਆਂ ਦਾ ਭਲਾ ਹੋਵੇ, ਬਸ ਸਭ ਦਾ ਭਲਾ ਹੋਵੇ। ਵਾਹਿਗੁਰੂ ਜੀ ਵਾਹਿਗੁਰੂ।
ਆਇਆ ਗੁਰਮੀਤ?
ਆ ਤੂੰ ਇੱਥੇ ਖੜੀ ਰਹਿ ਕੇ ਨਾ ਨਾ ਆ ਲੈ
ਆ ਵਾ- ਆਇਆ, ਉਹਦੀ ਲਾਉਣੀ ਡਿਊਟੀ।
ਆ ਭਾਈ ਮੁੰਡਾ ਜਿਹੜੀ ਆ।
ਆ ਲੈ ਭਾਈ, ਪਹਿਲਾਂ ਪਹਿਲਾਂ ਲੈ ਲਓ।
ਉਹ ਕੱਲਾ ਉਹਨਾਂ ਨੂੰ ਬੋਲਾ ਤੁਹਾਡੇ ਕੋਲ ਕਹਿਣਾ ਖਾਲੀ ਹੈ ਹੈਗਾ ਹਵਾ ਜੀ ਖਾਤੇ ਦੀ।
ਪਹਾੜੀ ਨਾਲ ਜਾਓ।
ਅਰੇ ਰਹਿਣ ਦੇ। ਲੈ ਲਾਇਆ ਵੀਰੇ, ਬੱਲੀ ਲਾਇਆ।
ਧੱਕਾ ਨਹੀਂ ਹੈਗਾ ਦਾ।
ਚੱਕ
ਕੀ ਆ ਵੀ ਰੋਕ ਭੱਜਦੀ ਆ।
ਬੱਲੀ ਵਧਾ ਦੇ ਥੱਲੇ ਸੋਹਣਿਆ, ਬੱਲੀ ਵਧਾ ਦੇ।
ਬਾਬਾ ਉਹਦਾ ਇੱਕ ਹੀ ਪਾਵਰ ਕਰਕੇ ਪਾਵਾ।
ਉਧਰ ਉਧਰ ਭੱਜਣਾ।
ਲੋ ਜੀ, ਲੈਂਟਰ ਪੈ ਗਿਆ ਹੈ ਅਤੇ ਹੁਣ ਖੁੱਲੂਗਾ ਇਹ, ਪੰਦਰਾਂ ਸੋਲਾਂ ਦਿਨਾਂ ਬਾਅਦ ਲੈਂਟਰ ਖੁੱਲੂਗਾ ਅਤੇ ਫਿਰ ਉਸ ਤੋਂ ਬਾਅਦ ਅਗਲਾ ਕੰਮ ਸਟਾਰਟ ਕਰਨਗੇ, ਪਲਸਤਰ ਵਗੈਰਾ, ਫਰਸ਼ ਵਗੈਰਾ। ਇਹ ਨੀਚੇ ਹੈਗੇ ਆ ਜੀ ਦੋ ਕਮਰੇ ਹੈ, ਦੋ ਬੈੱਡਰੂਮ, ਮਤਲਬ ਸਾਈਡਾਂ 'ਤੇ, ਇਹ ਵਿਚਾਲੇ ਬਾਥਰੂਮ ਹੈਗਾ ਏ। ਦੋ ਸਾਈਡਾਂ 'ਤੇ ਬੈੱਡਰੂਮ ਨੇ ਅਤੇ ਇੱਕ ਸਟੋਰ ਰੂਮ ਹੈਗਾ ਏ ਅਤੇ ਅੱਗੇ ਉਸ ਤੋਂ ਛੋਟਾ ਜਿਹਾ ਬਰਾਂਡਾ ਜਿਹਾ ਹੈਗਾ, ਬਰਾਂਡਾ ਟਾਈਪ ਜਾਂ ਲੋਬੀ ਛੋਟੀ ਜਿਹੀ।